ਜੀ ਭਰ ਲਵੋ ਖਾਲੀ ਝੋਲੀਆਂ।
ਜੀ ਭਰ ਲਵੋ ਖਾਲੀ ਝੋਲੀਆਂ, ਜੀ ਭਰ ਲਵੋ ਖਾਲੀ ਝੋਲੀਆਂ।
ਗੁਰੂ ਅਮਰਦਾਸ ਜੀ ਨੇ ਦੁੱਧ ਪੁੱਤ ਵੰਡਦੇ, ਭਰ ਲਵੋ ਖਾਲੀ ਝੋਲੀਆਂ। ਗੁਰੂ ਅਮਰਦਾਸ ਜੀ ਨੇ ਦੁੱਧ ਪੁੱਤ ਵੰਡਦੇ, ਭਰ ਲਵੋ ਖਾਲੀ ਝੋਲੀਆਂ।
ਗੁਰੂ ਅਮਰਦਾਸ ਜੀ ਨੇ ਦੁੱਧ ਪੁੱਤ ਵੰਡ ਲਏ, ਭਰ ਲਓ ਖਾਲੀ
ਝੋਲੀਆਂ।
ਗੁਰੂ ਅਮਰਦਾਸ ਜੀ ਨੇ ਦੁੱਧ ਪੁੱਤ ਵੰਡ ਲਏ,
ਭਰ ਲਓ ਖਾਲੀ ਝੋਲੀਆਂ। ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਰੀਦਾ ਨਿਵ ਸਖਰ, ਪਤਾ ਲੱਗਾ ਜੀ, ਫਰੀਦਾ ਨਿਵ ਸਖਰ ਕਵਣ ਗੁਣ, ਜੀਭਾ ਮਣੀਆ ਮੰਤ, ਇਤੜੇ ਭੈਣਾ ਵੇਸ ਕਰ ਤਾਂ ਵਸ ਆਵੇ ਕੰਤ। ਗੁਰੂ ਘਰ ਜਦੋਂ ਜਾਣਾ ਨਿਵ ਕੇ, ਜੀਭਾ ਮਣੀਆ ਮੰਤ, ਤੇ ਜੀਭਾ ਤੇ ਮਹਾਰਾਜ ਦਾ ਨਾਂ ਹੋਵੇ, ਇਸ ਤਰ੍ਹਾਂ ਦਾ ਵੇਸ ਕਰੋ, ਫਿਰ ਵਸ ਆਵੇ ਭੈਣਾ ਕੰਤ, ਫਿਰ ਵਸ ਦੇ ਵਿੱਚ ਆ ਜਾਊਗਾ। ਕਾਮਨਾ ਵੀ ਸਾਰੀਆਂ ਪੂਰੀਆਂ ਹੋਣਗੀਆਂ, ਟੌਰਾਂ ਸ਼ੌਰਾਂ ਛੱਡ ਕੇ। ਤੇ ਸਾਰਿਆਂ ਨੂੰ ਬੇਨਤੀ ਆ, ਅੱਗੇ ਨਿਸ਼ਾਨ ਸਾਹਿਬ ਤੇ ਸਾਰਿਆਂ ਨੂੰ ਉੱਥੇ ਬੇਨਤੀ ਆ ਵਾਰ-ਵਾਰ, ਉਹਨਾਂ ਪਿਛਲੀ ਵਾਰ ਆਪਾਂ ਤੁਸੀਂ ਅੱਗੜ ਪਿਛਲੀ ਕਰਕੇ ਬੜੀ ਕਿਰਤ ਕੀਤੀ ਸੀ। ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ਼ਾਬਾਸ਼।